ਅੱਜ ਪਿੰਡ ਸ਼ੇਖਾ ਦੇ ਕਿਸਾਨਾਂ ਨੇ ਫੇਰ ਉਹੀ ਕੰਮ ਕਰਤਾ ਜਿਸ ਨੂੰ ਸਰਕਾਰਾਂ ਕਿਸਾਨਾਂ ਨੂੰ ਵਰਜਦੀਆਂ ਨੇ ਵੀ ਤੁਸੀਂ ਇਹ ਕੰਮ ਨਾ ਕਰੋ, ਟਰੈਕਟਰ ਤੇ ਪ੍ਰਦਰਸ਼ਨ ਨਾ ਕਰੋ। ਪਰ ਅੱਜ ਫਰਕ ਸੀ ਉਸ ਚੀਜ਼ ਦਾ। ਅੱਜ ਮੀਤ ਹੇਅਰ ਦੀ ਜਿੱਤਣ ਦੀ ਖੁਸ਼ੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਿੱਤ ਦੀ ਖੁਸ਼ੀ ਦੇ ਵਿੱਚ ਕਿਸਾਨਾਂ ਨੇ, ਪਿੰਡ ਸ਼ੇਖੇ ਦੇ ਕਿਸਾਨਾਂ ਨੇ ਪੂਰੇ ਪਿੰਡ ਦੇ ਵਿੱਚ ਦੀ ਇਹ ਟਰੈਕਟਰ ਮਾਰਚ ਕੱਢਿਆ। ਤੁਸੀਂ ਦੇਖ ਰਹੇ ਹੋ ਪਿੰਡ ਸ਼ੇਖਾ ਦੇ ਕਿਸਾਨਾਂ ਨੂੰ, ਇਹ ਉਹੀ ਟਰੈਕਟਰ ਜਿਨ੍ਹਾਂ ਟਰੈਕਟਰਾਂ ਤੇ ਕਿਸਾਨ ਯੂਨੀਅਨ ਦੀਆਂ ਝੰਡੀਆਂ ਲੱਗੀਆਂ ਹੁੰਦੀਆਂ ਸੀ, ਅੱਜ ਮੀਤ ਹੇਅਰ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਝਾੜੂ ਆਮ ਆਦਮੀ ਪਾਰਟੀ ਦੇ ਝੰਡੇ ਲੱਗੇ ਹੋਏ ਨੇ। ਤੁਸੀਂ ਦੇਖੋ, ਇੱਕ ਟਰੈਕਟਰ ਤੇ ਤਿੰਨ ਤਿੰਨ ਚਾਰ ਚਾਰ ਝੰਡੇ ਲੱਗੇ ਨੇ ਤੇ ਤਿੰਨ ਤਿੰਨ ਚਾਰ ਚਾਰ ਬੰਦੇ ਬੈਠੇ ਨੇ। ਜਦ ਕਿ ਇਹੀ ਟਰੈਕਟਰ ਦਿੱਲੀ ਵੱਲ ਕੂਚ ਕਰਦੇ ਸੀ ਤਾਂ ਇਹਨਾਂ ਨੂੰ ਘੇਰਿਆ ਗਿਆ ਰਸਤੇ ਦੇ ਵਿੱਚ, ਪਰ ਇਹਨਾਂ ਨੇ ਆਪਣਾ MP ਜਿਤਾ ਕੇ ਮੀਤ ਹੇਅਰ ਨੂੰ ਦਿੱਲੀ ਵੱਲ ਭੇਜਣ ਦਾ ਕੋਸ਼ਿਸ਼ ਕੀਤੀ ਹੈ ਕਿ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਕਿਸਾਨਾਂ ਦੀ ਗੱਲ ਰੱਖੀ ਜਾਵੇ ਤਾਂ ਜੋ ਇਹਨਾਂ ਨੂੰ ਮਿਲਦੇ ਹੱਕ, ਬਣਦੇ ਹੱਕ ਮਿਲਣ। ਇਹ ਕਿਸਾਨ ਅੰਨਦਾਤਾ ਨੇ, ਇਹ ਹਰ ਇੱਕ ਦੀ ਜਿੱਤ ਦੀ ਖੁਸ਼ੀ ਮਨਾਉਂਦੇ ਆ, ਨਾ ਕਿ ਇਹ ਕਿਸੇ ਨਾਲ ਧੱਕਾ ਕਰਦੇ ਆ। ਅੱਜ ਤੁਸੀਂ ਦੇਖੋ ਕਿੱਡਾ ਵੱਡਾ ਲਾਰਾ ਟਰੈਕਟਰਾਂ ਦਾ ਜਾਂਦਾ ਗਾ, ਜੋ ਮੀਤ ਹੇਅਰ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਇਹ ਕੀਤਾ ਗਿਆ। ਜੇ ਕਿਸੇ ਤੁਹਾਡੇ ਵੀ ਪਿੰਡ ਵਿੱਚ ਇਹ ਕੀਤਾ ਤਾਂ ਸਾਨੂੰ ਵੀਡੀਓ ਸੈਂਡ ਕਰੋ ਤੇ ਅਸੀਂ ਅੱਗੇ ਦਿਖਾ ਸਕੀਏ ਕਿ ਇਹ ਕਿਸਾਨ ਇਕੱਲੇ ਆਪਣੇ ਹੱਕਾਂ ਲਈ ਨਹੀਂ ਖੁਸ਼ੀ ਕਰਦੇ, ਪ੍ਰਦਰਸ਼ਨ ਕਰਦੇ, ਸਗੋਂ ਇਹ ਜਿੱਤ ਦੀ ਖੁਸ਼ੀ ਦੇ ਵਿੱਚ ਮਾਰਚ ਕੱਢਦੇ ਆ, ਟਰੈਕਟਰ ਮਾਰਚ ਕੱਢਦੇ ਆ। ਇਹ ਹਰ ਇੱਕ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੁੰਦੇ ਨੇ। ਆਪਣੇ ਟਰੈਕਟਰਾਂ ਤੇ ਦੇਖੋ ਕਿੱਦਾਂ ਝੰਡੇ ਲਾ ਲਾ ਕੇ ਇਹਨਾਂ ਨੇ ਇੱਕ ਵੱਡਾ ਪ੍ਰਦਰਸ਼ਨ ਕੀਤਾ। ਇਹਨਾਂ ਨੇ ਮੀਤ ਹੇਅਰ ਨੂੰ MLA ਤੋਂ MP ਬਣਾਇਆ, MP ਬਣਾ ਕੇ ਦਿੱਲੀ ਦੇ ਵਿੱਚ ਆਪਣੇ ਹੱਕਾਂ ਦੀ ਗੱਲ ਕਰਨ ਲਈ ਭੇਜਿਆ। ਤੇ ਹੁਣ ਅੱਗੇ ਦੇਖਦੇ ਹਾਂ ਕਿ ਮੀਤ ਹੇਅਰ ਇਹਨਾਂ ਦੇ ਹੱਕਾਂ ਲਈ ਕਿੰਨੀ ਗੱਲ ਕਰਦਾ। ਪਹਿਲਾਂ ਪੰਜਾਬ ਸਰਕਾਰ ਨੇ ਇਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ, ਜੋ ਇਹਨਾਂ ਦੇ ਬਣਦੇ ਹੱਕ ਸੀ ਪੰਜਾਬ ਸਰਕਾਰ ਦੇ ਸਕਦੀ ਸੀ, ਉਹ ਇਹਨਾਂ ਨੂੰ ਦਿੱਤੇ। ਜੋ ਸੈਂਟਰ ਦੇ ਹੱਕ ਨੇ, ਸੈਂਟਰ ਦੇ ਹੱਕ ਦਬਾਉਣ ਲਈ ਮੀਤ ਹੇਅਰ ਨੂੰ ਲਿਆਂਦਾ ਗਿਆ ਤੇ ਮੀਤ ਹੇਅਰ ਨੂੰ ਇਹਨਾਂ ਨੇ ਜਿਤਾਇਆ, ਜਿਤਾ ਕੇ MP ਬਣਾਇਆ। ਦਿੱਲੀ ਦੇ ਵਿੱਚ ਆਪਣੇ ਹੱਕਾਂ ਦੀ ਗੱਲ ਕਰਨ ਲਈ ਇੱਕ MP ਦੇ ਤੌਰ ਤੇ ਉਸ ਨੂੰ ਭੇਜਿਆ। ਅੱਜ ਇਹਨਾਂ ਤੋਂ ਖੁਸ਼ੀ ਚੱਕੀ ਨਹੀਂ ਜਾਂਦੀ, ਖੁਸ਼ੀ ਇੰਨੀ ਕਿ ਇਹਨਾਂ ਨੇ ਟਰੈਕਟਰਾਂ ਦੇ ਉੱਤੇ ਪੂਰੇ ਪਿੰਡ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ।